WhatsApp ਦੇਖੇ, ਤੁਹਾਨੂੰ ਭੇਜਿਆ ਸੀ ਮੈਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਹਰਪ੍ਰੀਤ ਸਿੰਘ ਹੈ ਜੀ, ਮੋਹਾਲੀ ਡਿਸਟ੍ਰਿਕਟ। ਮੰਗਾ ਜੀ ਸਾਡੀ ਸੋਧ ਵਾਸਤੇ ਗਈ ਵੀ ਹੈ ਜੀ। ਐਪ- ਐਪਲੀਕੇਸ਼ਨ ਦਿੱਤੀ ਹੈ ਕੱਲ ਇੱਥੇ ਆਪਣੇ ਪੀਐਸਪੀਸੀਐਲ ਦੇ ਚੇਅਰਮੈਨ ਸਾਹਿਬ ਵਿੱਚ ਆਪਣੇ ਡਾਇਰੈਕਟਰ ਸਾਹਿਬ ਨੂੰ। ਉਹ ਸਾਨੂੰ ਅੱਠ ਨੌਂ ਦਿਨ ਹੋ ਜਾਣੇ ਆ ਹੁਣ ਲੱਗਿਆਂ ਨੂੰ, ਉਰੇ ਬੈਠਿਆਂ ਨੂੰ, ਬ- ਕੋਈ ਮਤਲਬ ਕਿ ਸਾਨੂੰ ਸੰਤੁਸ਼ਟੀ ਨਹੀਂ ਹੋਈ।
ਮੰਗ ਕੀ ਹੈ?
ਮੰਗਾਂ ਵੀ ਸਾਡੇ ਸਾਰੇ ਹੱਕਾਂ ਵਾਸਤੇ, ਜਿੱਕਣਾ ਕਿਸੇ ਦੀਆਂ ਪੈਨਸ਼ਨਾਂ ਦਾ ਰੌ- ਰੌਲਾ ਏ, ਵਿੱਚ ਕੁ- ਵਿਆਹੀਆਂ ਵੀ ਕੁੜੀਆਂ ਦਾ ਰੌਲਾ ਏ, ਵਿੱਚ ਆਨਲਾਈਨ ਪ੍ਰਕਿਰਿਆ ਜਿਨ੍ਹਾਂ ਦੀ ਰਹਿੰਦੀ ਆ, ਅ, ਰਹਿ ਗਏ ਆ ਬੱਚੇ, ਉਹਨਾਂ ਨੂੰ ਸਾਰਿਆਂ ਨੂੰ ਅਪਲਾਈ ਕਰਨ ਨੂੰ, ਕਿਸੇ ਦੀਆਂ ਉਮਰਾਂ ਵੱਧਦੀਆਂ ਏ ਕਿ ਕਈ ਮਤਲਬ ਕਿ ਇੱਦਾਂ ਇੱਦਾਂ ਦੇ ਕੇਸ ਆ ਵੀ ਪੈਸੇ ਜ਼ਿਆਦਾ ਏ, ਉਹਦੇ ਵਾਸਤੇ ਸਾਡੀ ਇੱਕ ਸੋਧ ਵਾਸਤੇ ਛੋਟੀ ਜਿਹੀ ਐਪਲੀਕੇਸ਼ਨ ਸੀਗੀ, ਉਹ ਕੱਲ੍ਹ ਦਿੱਤੀ ਆ ਵੀ ਉਹ ਭਰੋਸੇਯੋਗ ਨਹੀਂ ਤੀ ਹੈਗੀ, ਇਸ ਕਰਕੇ ਅਸੀਂ ਬੈਠੇ ਆ।
ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ ਇਹਨਾਂ ਤੋਂ ਇਲਾਵਾ?
ਹੋ- ਕਿਸੇ ਨਾਲ ਨਹੀਂ ਹੋਈ, ਜਿਨ੍ਹਾਂ ਨਾਲ ਹੋਈ ਆ ਫੋਟੋਆਂ ਲੱਗੀਆਂ ਵੀਆਂ ਪਿੱਛੇ, ਤੁਸੀਂ ਦੇਖ ਲਈਆਂ। ਮਤਲਬ ਕਿ ਸਾਰੇ ਮ- ਆਪਣੇ ਪੱਲਾ ਝਾੜ ਕੇ ਪਿੱਛੇ ਹੋ ਜਾਂਦੇ ਆ, ਅਸੀਂ ਉਰੇ ਲਟਕਦੇ ਤੇ ਲਟਕਦੇ।
ਜੇ ਤੁਹਾਡੀ ਹੁਣ ਵੀ ਨਾ ਮੰਗਾਂ ਮੰਨੀ ਅੱਗੇ ਕੀ?
ਅਸੀਂ ਬੈਠੇ ਆ ਜੀ ਫਿਰ। ਸਾਨੂੰ ਅ, ਲਾ ਲਓ ਵੀ ਪੰਜ ਛੇ ਦਿਨ ਹੋ ਗਏ ਜੀ ਬੈਠਿਆਂ ਨੂੰ। ਜ- ਜਿੰਨਾ ਚਿਰ ਸਾਡੇ ਸੋਧ ਦਾ ਜਾਂ ਸਾਨੂੰ ਪੱਕਾ ਉਹ ਸੋਧ ਬਾਰੇ ਦੱਸਦੇ ਨਹੀਂ ਹੈਗੇ, ਅਸੀਂ ਉਹਨਾਂ ਚਿਰ ਬੈਠੇ ਰਹਾਂਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਨੀਤਾ ਕੌਰ ਜੀ।
ਕਿਹੜੇ ਜਥੇਬੰਦੀ ਤੁਹਾਡੀ?
ਮ੍ਰਿਤਕ ਆਸ਼ਰਿਤ ਸੰਘਰਸ਼ ਕਮੇਟੀ।
ਕੀ ਮੰਗ ਹੈ, ਕਿਸ ਮੰਗ ਨੂੰ ਲੈ ਕੇ ਬੈਠੇ?
ਅਸੀਂ ਸਾਡਾ ਜੀ ਮੈਰਿਡ ਕੁੜੀਆਂ ਦਾ ਮਸਲਾ ਹੈ ਵੀ ਸਾਨੂੰ ਮੈਨੇਜਮੈਂਟ ਕਹਿੰਦੀ ਹੈ ਵੀ ਤੁਸੀਂ ਨੇ ਮੈਰਿਜ ਕਰਾ ਲਈ, ਇਹਦੇ ਵਿੱਚ ਸਾਡਾ ਕੀ ਕਸੂਰ ਹੈ ਜੀ? ਹੁਣ ਤਾਂ ਸਰਕਾਰ ਕਹਿੰਦੀ ਹੈ ਵੀ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ, ਫਿਰ ਸਾਨੂੰ ਇਹ ਹੱਕ ਤੋਂ ਕਾਹਤੋਂ ਵਾਂਝਾ ਰੱਖਿਆ ਜਾ ਰਿਹਾ ਜੀ?
ਤੁਹਾਡੀ ਗੱਲ ਹੋਈ ਹੈ ਕਿਸੇ ਸਰਕਾਰੀ ਅਧਿਕਾਰੀ ਨਾਲ?
ਹਾਂਜੀ।
ਕੀ ਆਸ਼ਵਾਸਨ ਕੀ ਦਿੱਤਾ ਜੀ?
ਉਹ ਕਹਿੰਦੇ ਨੇ ਵੀ ਮੁੱਦਾ ਲੱਗ ਜੂ ਤੁਹਾਡਾ, ਵੀ ਸਾਡਾ ਮੁੱਦਾ ਲੱਗ ਨਹੀਂ ਰਿਹਾ ਜੀ, ਸਾਡੀ ਸੋਧ ਨਹੀਂ ਆ ਰਹੀ ਜੀ ਬਾਰੇ।
ਅੱਜ ਸਿਹਤ ਮੰਤਰੀ ਵੱਲੋਂ ਕੁੜੀ ਦਾ ਤਿਉਹਾਰ, ਕੁੜੀ ਦੀ ਲੋਹੜੀ ਮਨਾਈ ਗਈ ਆ, ਤੁਸੀਂ ਸੜਕਾਂ ਤੇ ਕੁੜੀ ਹੋ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੇ ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਵੀ ਸੜਕਾਂ 'ਤੇ ਰੁਲ ਰਹੇ ਆਂਗੇ ਉਰੇ। ਜੇ ਸਾਡਾ ਮਸਲਾ ਹੱਲ ਹੋ ਜਾਏ ਜੀ, ਅਸੀਂ ਵੀ ਆਪਣੇ ਘਰਾਂ 'ਚ ਜਾਈਏ, ਜਵਾਕਾਂ ਨਾਲ ਲੋਹੜੀ ਮਨਾਈਏ ਜੀ।